ਜੈ ਮਾਂ ਚਿੰਤਪੁਰਨੀ ਨੌਜਵਾਨ ਸੇਵਕ ਸਭਾ ਵੱਲੋਂ 26ਵਾਂ ਸਾਲਾਨਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਲਾਕੇ ਦੇ ਵਸਨੀਕਾਂ ਨੇ ਮਾਤਾ ਰਾਣੀ ਜਾਗਰਣ ਵਿੱਚ ਸ਼ਿਰਕਤ ਕੀਤੀ। ਕੌਂਸਲਰ ਵਿਕਾਸ ਸੋਨੀ ਉਚੇਚੇ ਤੌਰ ਤੇ ਜਾਗਰਣ ਵਿੱਚ ਹਾਜ਼ਰੀ ਭਰਨ ਪੁੱਜੇ। ਜਾਗਰਣ ਕਮੇਟੀ ਦੇ ਮੈਂਬਰ ਰਮਨ ਵਿਰਕ, ਅਮਨ ਵੇਰਕਾ, ਰਾਜਿੰਦਰ ਟੰਡਨ, ਗੁਲਸ਼ਨ ਭਾਟੀਆ, ਪ੍ਰਵੇਸ਼ ਸ਼ਰਮਾ, ਸੰਜੀਵ ਸ਼ਰਮਾ ਅਤੇ ਹੋਰ ਮੌਜੂਦ ਸਨ।
ਦੁਰਗੇ क्षमा शिवा धात्री स्वाहा सविता नमस्तुते। ओम काली महाकाली माँ कालके परमेश्वरी सर्वानंद करे देवी नारायणी नमस्तुते। ओंकारिस्ते शंख चक्र गदा शारंग गृहीतो परमायुधे प्रसीद वैष्णवी रूपे नारायणी नमस्तुते। महारानी ਇਹਨਾਂ ਤੇ ਕਿਰਪਾ ਕਰੇ।
26ਵਾਂ ਜਾਗਰਣ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਆਪਣੇ ਵੱਲੋਂ, ਸੋਨੀ ਸਾਹਿਬ ਵੱਲੋਂ, ਸੋਨੀ ਪਰਿਵਾਰ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ, ਖਾਸ ਕਰਕੇ ਜਾਗਰਣ ਕਮੇਟੀ ਦੇ ਸਾਰੇ ਮੈਂਬਰਾਂ ਨੂੰ, ਸਾਡੇ ਪ੍ਰਧਾਨ ਜੀ ਟੰਡਨ ਸਾਹਿਬ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਅੱਜ ਲਗਭਗ ਮੈਨੂੰ ਵੀ ਇੱਥੇ ਆਉਂਦੇ 10-12 ਸਾਲ ਹੋ ਗਏ। 10-12 ਸਾਲ ਲਗਾਤਾਰ ਇਸ ਜਾਗਰਣ 'ਚ ਔਰ ਮਹਾਮਾਈ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਮੈਂ ਵੀ ਆਉਂਦਾ ਹਾਂ। ਜਦੋਂ ਵੀ ਟੰਡਨ ਸਾਹਿਬ ਤੁਹਾਡਾ ਔਰ ਤੁਹਾਡੀ ਟੀਮ ਦਾ ਹਮੇਸ਼ਾ ਹੀ ਹੁਕਮ ਹੁੰਦਾ ਹੈ, ਇੱਥੇ ਆ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਹੈ ਕਿ ਸਾਰਾ ਇਲਾਕਾ ਇਕੱਠੇ ਹੋ ਕੇ ਮਹਾਮਾਈ ਦਾ ਜਾਗਰਣ ਹਰ ਸਾਲ ਬੜੀ ਸ਼ਰਧਾ ਦੇ ਨਾਲ ਮਨਾਉਂਦੇ ਨੇ। ਸੋ ਮਹਾਮਾਈ ਦੇ ਚਰਨਾਂ 'ਤੇ ਸਾਡੀ ਸਾਰਿਆਂ ਦੀ ਅੱਜ ਇਹੀ ਅਰਦਾਸ ਹੈ ਕਿ ਮਹਾਮਾਈ ਸਾਰੀ ਆਈ ਹੋਈ ਸੰਗਤਾਂ ਦੇ ਜਿਹੜੀ ਜਿਹੜੀ ਮਨੋਕਾਮਨਾ ਲੈ ਕੇ ਅਸੀਂ ਅੱਜ ਮਹਾਮਾਈ ਦੇ ਚਰਨਾਂ 'ਚ ਬੈਠੇ ਹਾਂ, ਮਹਾਮਾਈ ਸਾਡੀ ਸਾਰਿਆਂ ਦੀ ਉਹ ਮਨੋਕਾਮਨਾ ਪੂਰੀ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ।